ਤੁਹਾਡਾ ਜੀ?
ਗੁਰਦਿੱਤ ਸਿੰਘ ਜੀ, ਸਨ of Hazura Singh.
ਪਿੰਡ ਜੀ?
ਬੁਰਜ ਸਟੈਮਾ।
ਕੀ ਤੇ ਜੀ ਕੀ ਹੋਇਆ ਤੁਹਾਡੇ ਨਾਲ?
ਉਹ ਗੱਲ ਜੀ, ਅਸੀਂ ਅਹ, ਕਾਰ ਤੇ ਨਾ ਮਕਾਨ ਜਾ ਕੇ ਆ ਰਹੇ ਸੀ ਰਾਣੀਆਂ ਤੋਂ। ਇੱਥੇ ਬੈਂਕ ਦੇ ਕੋਲੇ ਆ ਕੇ ਤਲਵੰਡੀ, ਮੈਂ ਕਿਹਾ ਯਾਰ ਮੈਂ ਦੋ ਕੁ ਹਜ਼ਾਰ ਰੁਪਇਆ ਕਢਾ ਲਾਂ। ਜਦੋਂ ਮੈਂ ਪੈਸੇ ਕਢਾਉਣ ਗਿਆ ਤੇ ਉਹ ਮਸ਼ੀਨ ਮਸ਼ੀਨ ਨੇ ਕੱਢੇ ਨਾ। ਉੱਥੇ ਇੱਕ ਹੋਰ ਬੰਦਾ ਆ ਗਿਆ। ਉਹ ਮੈਨੂੰ ਲੱਗਿਆ ਤਾਂ ਐਂ ਵੀ ਜਿਵੇਂ ਕੋਈ ਮੁਲਾਜ਼ਮ ਹੀ ਹੁੰਦਾ। ਉਹ ਮੈਨੂੰ ਕਹਿੰਦਾ, ਬਾਈ ਜੀ ਮੈਂ ਕਢਵਾ ਦਿਆਂ। ਮੈਂ ਕਿਹਾ ਯਾਰ ਮੇਰੇ ਕੋਲੇ ਖੜਾ ਹੀ, ਪਤਾ ਹੀ ਨਹੀਂ ਮੈਨੂੰ ਲੱਗਣ ਦਿੱਤਾ ਵੀ ਕਦੋਂ ਉਹਨੇ ਮੇਰਾ ਕਾਰਡ ਹੀ ਵਾ- ਆਹ ਕਰ ਲਿਆ। ਜਦੋਂ ਨੂੰ ਅਸੀਂ ਪਿੰਡ ਗਏ ਪੰਦਰਾਂ ਕੁ ਮਿੰਟਾਂ ਬਾਅਦ, ਉਦੋਂ ਸਾਨੂੰ ਚਾਰ ਮੈਸੇਜ ਆ ਗਏ ਵੀ ਤੁਹਾਡੇ ਇੰਨੇ ਇੰਨੇ ਪੈਸੇ ਨਿਕਲ ਗਏ। ਸੱਤਾ
ਨਾ ਜਦੋਂ ਮੌਕੇ ਤੇ ਜਦੋਂ ਉਹਨੇ ਫੜ ਲਿਆ, ਤੁਹਾਨੂੰ ਕਢਾ ਕੇ ਦਿੱਤਾ ਕੁਛ ਪੰਜ ਚਾਰ ਹਜ਼ਾਰ?
ਪੰਜੀ ਵੀ ਨਿਕਲ, ਉਹ ਤਾਂ ਬੰਦ ਹੀ ਹੋ ਗਈ ਨਾ।
ਅੱਛਾ।
ਉਹ ਜਿਹੜਾ ਦੂਜਾ ਕਾਰਡ ਪਾਇਆ ਸੀ ਉਹਨੇ, ਉਹ 'ਚ ਤਾਂ ਹੈ ਹੀ ਨਹੀਂ ਸੀ ਪੈਸਾ ਕੋਈ।
ਹਾਂ।
ਜਿਹੜਾ ਫੋਕਟ ਸੀ, ਉਹ ਕਾਰਡ ਬਦਲ ਲਿਆ ਉਹਨੇ ਮੇਰੇ ਨਾਲ।
ਅੱਛਾ।
ਜਦੋਂ ਮੈਂ ਕਹਿੰਦਾ ਸੀ ਮੈਂ ਕਢਾ ਕੇ ਦਿੰਦਾ, ਤੇ ਉਹਦੀ ਬਦਲ ਲਿਆ ਸਾਲੇ ਨੇ।
ਹਾਂ।
ਤੇ ਉਦੋਂ ਬਾਅਦ ਕਿ ਅਸੀਂ ਪਿੰਡ ਗਏ ਜੀ, ਪਿੰਡ ਸਾਨੂੰ ਮੈਸੇਜ ਆਏ। ਪਿੰਡੋਂ ਅਸੀਂ ਮੈਂ- ਉਹਨੇ ਪਤਾ ਲੱਗ ਗਿਆ, ਅਸੀਂ ਪੁੱਠੇ ਮੁੜ ਆਏ। ਆ ਕੇ ਅਸੀਂ ਬੈਂਕ ਵਾਲਿਆਂ ਨੂੰ ਦੱਸਿਆ। ਅਹ ਉਹ ਬ- ਆਪਣੇ ਬੈਂਕ ਵਾਲੇ ਆਦੇ ਵੀ ਤੁਸੀਂ ਜਿਹੜੇ ਬ- ਖਾਤਾ ਤੁਹਾਡਾ ਜੋਧਪੁਰ ਪਾਖਰ, ਵੀ ਉਹਦੇ ਜਾਓ। ਅਸੀਂ ਉਹਦੇ 'ਚ ਗਏ, ਉਹ ਕ- ਉਹਨਾਂ ਨੇ ਗੱਲਬਾਤ ਕਰਕੇ ਤੇ ਸਾਨੂੰ ਕਹਿੰਦੇ ਵੀ ਤੁਸੀਂ ਅਸਲ ਦੇ ਵਿੱਚ ਜਿੱਥੇ ਤੁਹਾਡੇ ਲੈ- ਨਿਕਲੇ ਆ ਪੈਸੇ, ਉਹ ਐਸ ਬੀ ਆਈ ਬੈਂਕ ਹੈ ਤੇ ਉਸੇ ਦਾ ਏ ਟੀ ਐਮ ਹੈ। ਤੇ ਉਹ ਸਾਨੂੰ ਕਹਿੰਦੇ ਵੀ ਤੁਸੀਂ ਪੁਲਿਸ ਰਿਪੋਰਟ ਕਰੋ।
ਹੂੰ।
ਹੁਣ ਪੁਲਿਸ ਰਿਪੋਰਟ ਕਰੀ ਹੈ, ਅੱਗੇ ਦੀ ਕਾਰਵਾਈ ਪੁਲਿਸ ਕਰੂਗੀ।
ਕਿੰਨੀ ਠੱਗੀ ਵੱਜ ਗਈ?
ਸਤਾਸੀ ਹਜ਼ਾਰ ਦੀ, ਸੌਰੀ।
ਅੱਛਾ, ਤੇ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ?
ਲੋਕਾਂ ਨੂੰ ਵੀ ਕਹਿੰਦੇ, ਭਰਾਵਾ ਇਹੋ ਜਿਹੇ ਠੱਗਾਂ ਤੋਂ ਬਚੋ, ਕਿਸੇ ਨੂੰ ਵੀ ਕਦੇ ਕਾਰਡ ਨਾ ਦਿਓ। ਮੈਂ ਕਾਰਡ ਦਿੱਤਾ ਤਾਂ ਸੀ ਨਹੀਂ, ਉਹਨੇ ਮਤਲਬ ਹੇਰਾ ਫੇਰੀ ਨਾਲ ਬਦਲ ਲਿਆ। ਵੀ ਕਿਸੇ ਨੂੰ ਕਾਰਡ ਨਾ ਦਿਓ। ਪਹਿਲੀ ਗੱਲ, ਜਦੋਂ ਏਟੀਐਮ ਸੁੰਨਾ ਕੋਈ ਨਾ ਹੋਵੇ, ਉਦੋਂ ਪੈਸੇ ਕਢਾਓ।
ਕੀ ਮਾਮਲਾ ਹੋਇਆ ਸਰ? ਕੀ ਕੀ ਕਾਰਵਾਈ?
ਇਹ ਗੁਰਦਿੱਤ ਸਿੰਘ ਬੁਰਜ ਸੇਮੇ ਦਾ ਆ ਕੇ ਹੁਣ ਕੰਪਲੇਂਟ ਕਰੀ ਇਹਨੇ ਵੀ ਮੇਰੇ ਖਾਤੇ ਚੋਂ ਕਿਸੇ ਨੇ ਅੱਸੀ ਹਜ਼ਾਰ ਰੁਪਏ, ਸਤਾਸੀ ਹਜ਼ਾਰ ਰੁਪਏ ਕਢਾ ਲਏ ਹੈਗੇ
ਸਤਾਸੀ ਜੀ।
ਹਾਂਜੀ।
ਤੇ ਉਹਦੀ ਪੜਤਾਲ ਕਰਦੇ ਹਾਂ ਅਸੀਂ ਜਾ ਕੇ ਬੈਂਕ 'ਚ।
ਕੋਈ ਕਾਰਡ ਕੂਡ ਬਦਲ ਕੇ ਕਢਾਏ ਸਰ?
ਇਹ ਇਹਨੇ ਦੱਸ ਰਹੇ ਨੇ ਵੀ ਸਾਡਾ ਏਟੀਐਮ ਕਾਰਡ ਕਿਸੇ ਨੇ ਬਦਲ ਲਿਆ, ਕੱਲ੍ਹ ਦੀ ਗੱਲ ਆ ਗਈ ਤੇ ਅੱਜ ਕੰਪਲੇਂਟ ਦਿੱਤੀ ਹੈ, ਪੜਤਾਲ ਕਰਕੇ ਜੋ ਅਸੀਂ ਕਾਰਵਾਈ ਬਸ ਕਰ ਅਮਲ ਵਿੱਚ।
ਹੂੰ।